ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਆਪਰੇਸ਼ਨ ਸ਼ੀਲਡ ਦੇ ਤਹਿਤ ਅੱਜ ਪੂਰੇ ਪੰਜਾਬ ਦੇ ਵਿੱਚ ਇੱਕ ਵਾਰ ਫਿਰ ਤੋਂ ਮੌਕ ਡਰਿਲ ਹੋਏਗੀ, ਬਲੈਕ ਆਊਟ ਹੋਏਗਾ। ਜੀ ਹਾਂ, ਪੰਜਾਬ ਦੇ ਸਰਹੱਦੀ ਜ਼ਿਲ੍ਹਿਆਂ ਦੇ ਵਿੱਚ ਔਰ ਇਸ ਦੇ ਨਾਲ ਤੁਹਾਨੂੰ ਇਹ ਵੀ ਦੱਸ ਦਈਏ ਕਿ ਵੱਖ-ਵੱਖ ਸੂਬਿਆਂ ਦੇ ਵਿੱਚ ਵੀ ਮੌਕ ਡਰਿਲ ਦਾ ਜਿਹੜਾ ਐਲਾਨ ਕਰ ਦਿੱਤਾ ਗਿਆ, ਚਾਹੇ ਉਹ ਫਿਰ ਗੁਜਰਾਤ ਹੋਵੇ, ਹਰਿਆਣਾ ਹੋਵੇ, ਪੰਜਾਬ ਹੋਵੇ ਜਾਂ ਫਿਰ ਰਾਜਸਥਾਨ ਹੋਵੇ। ਤੇ ਇਸ ਦੇ ਨਾਲ ਹੀ ਜੇ ਗੱਲ ਕੀਤੀ ਜਾਵੇ ਪੰਜਾਬ ਦੀ, ਤਾਂ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜੋ ਸਰਹੱਦ ਦੇ ਨਾਲ ਲੱਗਦੇ ਨੇ, ਉਹਨਾਂ ਜ਼ਿਲ੍ਹਿਆਂ ਦੇ ਵਿੱਚ ਵੀ ਬਲੈਕਆਊਟ ਦੇ ਜਿਹੜੇ ਆਦੇਸ਼ ਨੇ ਉਹ ਜਾਰੀ ਕਰ ਦਿੱਤੇ ਗਏ ਨੇ। ਤਾਂ ਬਿਲਕੁਲ ਘਬਰਾਉਣ ਦੀ ਲੋੜ ਨਹੀਂ ਹੈ, ਸਗੋਂ ਆਮ ਲੋਕਾਂ ਨੂੰ ਇਸ ਬਾਬਤ ਜਾਣਕਾਰੀ ਦਿੱਤੀ ਜਾ ਰਹੀ ਹੈ ਕਿ ਜੇਕਰ ਜੰਗ ਦਾ ਮਾਹੌਲ ਫਿਰ ਤੋਂ ਇੱਕ ਵਾਰ ਬਣਦਾ ਹੈ ਤਾਂ ਲੋਕਾਂ ਨੇ ਆਪਣਾ ਬਚਾਅ ਕਿਵੇਂ ਕਰਨਾ ਹੈ। ਤੇ ਇੱਕ ਵਾਰ ਫਿਰ ਤੋਂ ਸਾਇਰਨ ਵੱਜਣਗੇ, ਜਿਸ ਦਾ ਮਤਲਬ ਹੈ ਕਿ ਲੋਕਾਂ ਨੇ ਆਪਣੇ ਘਰਾਂ ਦੀਆਂ ਲਾਈਟਾਂ ਨੇ ਜਿਹੜੀਆਂ ਮੁਕੰਮਲ ਤੌਰ ਤੇ ਬੰਦ ਕਰ ਦੇਣੀਆਂ ਔਰ ਉਸ ਤੋਂ ਬਾਅਦ ਹੀ ਆਪਣੇ ਘਰਾਂ ਦੇ ਵਿੱਚ ਲੁੱਕ ਕੇ ਬੈਠ ਜਾਣਾ, ਸਾਰੀਆਂ ਖਿੜਕੀਆਂ ਬੰਦ ਕਰ ਦੇਣੀਆਂ ਨੇ, ਪਰਦੇ ਲਗਾ ਲੈਣੇ ਨੇ। ਔਰ ਇਸ ਦੇ ਨਾਲ ਹੀ ਜੇਕਰ ਤੁਸੀਂ ਰਸਤੇ ਦੇ ਵਿੱਚੋਂ ਘਰ ਤੋਂ ਬਾਹਰ ਹੋ ਤਾਂ ਆਪਣੇ ਕਾਰ ਦੇ ਵਿੱਚੋਂ ਜਾਂ ਫਿਰ ਬਾਈਕ ਤੇ ਇੱਕ ਪਾਸੇ ਲਗਾ ਕੇ ਉਸ ਨੂੰ ਬੰਦ ਕਰਕੇ ਸਾਈਡ ਤੇ ਖੜੇ ਹੋ ਜਾਣਾ। ਤਾਂ ਦੱਸ ਦਈਏ ਕਿ ਇਸ ਬਾਬਤ ਲੋਕਾਂ ਨੂੰ ਇੱਕ ਵਾਰ ਫਿਰ ਤੋਂ ਜਿਹੜਾ ਤਿਆਰ ਕੀਤਾ ਜਾ ਰਿਹਾ ਕਿ ਜੇਕਰ ਜੰਗ ਦਾ ਮਾਹੌਲ ਬਣਦਾ ਵੀ ਹੈ ਤਾਂ ਕਿਸ ਤਰੀਕੇ ਦੇ ਨਾਲ ਆਪਣਾ ਬਚਾਅ ਕਰਨਾ। ਫਿਲਹਾਲ ਇਸ ਬਾਬਤ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ ਹੈ ਹਜੇ ਤੱਕ। ਜਿਹੜਾ ਬਹਿਸਬਾਜ਼ੀ ਹੋ ਰਹੀ ਹੈ ਉਹ ਸਿਰਫ ਸਹਿਮਤੀ ਲਈ ਹੋ ਰਹੀ ਹੈ ਕਿ ਸ਼ਾਇਦ ਸਹਿਮਤੀ ਹੈ ਜਿਹੜੀ ਬਣਾਈ ਜਾ ਸਕੇ, ਪਰ ਇੱਕ ਵਾਰ ਫਿਰ ਤੋਂ ਜਿਸ ਤਰੀਕੇ ਦੇ ਨਾਲ ਸ਼ਾਂਤੀ ਵਿਚਾਲੇ ਸਾਇਰਨ ਵੱਜਣਗੇ, ਜੀ ਹਾਂ, ਬਲੈਕ ਆਊਟ ਹੋਏਗਾ, ਮੌਕ ਡਰਿਲ ਹੋਏਗੀ, ਉਸ ਤੋਂ ਬਾਅਦ ਲੋਕ ਨੇ ਜਿਹੜੇ ਕਿਤੇ ਨਾ ਕਿਤੇ ਚਿੰਤਤ ਜ਼ਰੂਰ ਨੇ। ਪਰ ਤੁਹਾਨੂੰ ਦੱਸ ਦਈਏ ਕਿ ਤੁਸੀਂ ਅਫਵਾਹਾਂ ਤੇ ਯਕੀਨ ਨਹੀਂ ਕਰਨਾ ਜਿੰਨਾ ਚਿਰ ਤੁਹਾਨੂੰ ਕੋਈ ਅਫੀਸ਼ੀਅਲ ਅਪਡੇਟ ਨਹੀਂ ਮਿਲਦੀ, ਅਫੀਸ਼ੀਅਲ ਤੌਰ ਤੇ ਜਾਣਕਾਰੀ ਨਹੀਂ ਦਿੱਤੀ ਜਾਂਦੀ। ਤਾਂ ਹੁਣ ਗੱਲ ਕਰ ਲੈਂਦੇ ਹਾਂ ਕਿ ਪੰਜਾਬ ਦੇ ਕਿਹੜੇ-ਕਿਹੜੇ ਜ਼ਿਲ੍ਹਿਆਂ ਦੇ ਵਿੱਚ ਕਿੰਨੇ ਵਜੇ ਬਲੈਕ ਆਊਟ ਹੋਏਗਾ, ਕਿਉਂਕਿ ਸਮਾਂ ਜਿਹੜਾ ਅਲੱਗ-ਅਲੱਗ ਦੱਸਿਆ ਗਿਆ, ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਬਲੈਕ ਆਊਟ ਹੋਣ ਦਾ ਮੌਕ ਡਰਿਲ ਦਾ ਸਮਾਂ ਜਿਹੜਾ ਅੱਡ-ਅੱਡ, ਤਾਂ ਉਹ ਇਸ ਬਾਬਤ ਤੁਹਾਨੂੰ ਜਾਣਕਾਰੀ ਦੇ ਦਿੰਨੇ ਆ। ਤਾਂ ਬਿਲਕੁਲ ਸਭ ਤੋਂ ਪਹਿਲਾਂ ਜੇ ਗੱਲ ਕੀਤੀ ਜਾਵੇ ਸੰਗਰੂਰ ਦੀ, ਤਾਂ ਸੰਗਰੂਰ ਦੇ ਵਿੱਚ ਰਾਤ ਅੱਠ ਵਜੇ ਤੋਂ ਨੌ ਵਜੇ ਤੱਕ ਬਲੈਕ ਆਊਟ ਰਹਿਣ ਵਾਲਾ ਹੈ। ਹੁਸ਼ਿਆਰਪੁਰ ਦੇ ਵਿੱਚ ਅੱਠ ਵਜੇ ਤੋਂ ਲੈ ਕੇ ਅੱਠ ਪੰਦਰਾਂ ਤੱਕ ਬਲੈਕ ਆਊਟ ਰਹਿਣ ਵਾਲਾ ਹੈ। ਅੰਮ੍ਰਿਤਸਰ ਦੇ ਵਿੱਚ ਰਾਤ ਅੱਠ ਤੋਂ ਸਾਢੇ ਅੱਠ ਵਜੇ ਤੱਕ ਬਲੈਕ ਆਊਟ ਰਹੇਗਾ ਔਰ ਪ੍ਰਸ਼ਾਸਨ ਦੇ ਵੱਲੋਂ ਲੋਕਾਂ ਤੋਂ ਸਹਿਯੋਗ ਦੀ ਜਿਹੜੀ ਅਪੀਲ ਕੀਤੀ ਗਈ ਹੈ। ਆ ਤਾਂ ਜਲੰਧਰ ਦੇ ਵਿੱਚ ਸਾਢੇ ਨੌ ਵਜੇ ਤੋਂ ਲੈ ਕੇ ਦਸ ਵਜੇ ਤੱਕ ਬਲੈਕ ਆਊਟ ਰਹੇਗਾ। ਬਰਨਾਲਾ 'ਚ ਸਾਢੇ ਅੱਠ ਤੋਂ ਨੌ ਵਜੇ ਤੱਕ ਬਲੈਕ ਆਊਟ ਰਹਿਣ ਵਾਲਾ ਹੈ। ਗੁਰਦਾਸਪੁਰ ਦੇ ਵਿੱਚ ਰਾਤ ਅੱਠ ਵਜੇ ਤੋਂ ਸਾਢੇ ਅੱਠ ਵਜੇ ਤੱਕ ਰਹਿਣ ਵਾਲਾ ਹੈ। ਫਿਰੋਜ਼ਪੁਰ ਸ਼ਹਿਰ ਤੇ ਛਾਉਣੀ ਨੌ ਤੋਂ ਸਾਢੇ ਨੌ ਵਜੇ ਤੱਕ ਬਲੈਕ ਆਊਟ ਰਹੇਗਾ। ਤਾਂ ਡਿਪਟੀ ਕਮਿਸ਼ਨਰਾਂ ਦੇ ਵੱਲੋਂ ਨੋਟੀਫਿਕੇਸ਼ਨ ਨੇ ਜਿਹੜੇ ਜਾਰੀ ਕੀਤੇ ਗਏ ਨੇ। ਤਾਂ ਲਗਾਤਾਰ ਅਪੀਲ ਹੈ ਜਿਹੜੀ ਕੀਤੀ ਜਾ ਰਹੀ ਹੈ, ਲੋਕਾਂ ਤੋਂ ਸਹਿਯੋਗ ਮੰਗਿਆ ਜਾ ਰਿਹਾ ਹੈ, ਲੋਕਾਂ ਨੂੰ ਇੱਕ ਵਾਰ ਫਿਰ ਤੋਂ ਟ੍ਰੇਨ ਕੀਤਾ ਜਾ ਰਿਹਾ ਕਿ ਜੇਕਰ ਭਾਰਤ ਪਾਕਿਸਤਾਨ ਵਿਚਾਲੇ ਜਿਹੜਾ ਮਾਹੌਲ ਤਣਾਅਪੂਰਵਕ ਬਣਦਾ, ਫਿਰ ਤੋਂ ਹਮਲੇ ਹੁੰਦੇ ਨੇ ਤਾਂ ਆਪਣੇ ਆਪ ਨੂੰ ਬਚਾਓ ਕਿਵੇਂ ਕਰਨਾ ਹੈ। ਤਾਂ ਬਿਲਕੁਲ ਤੁਹਾਨੂੰ ਘਬਰਾਉਣ ਦੀ ਕੋਈ ਲੋੜ ਨਹੀਂ ਹੈ, ਕੋਈ ਜੰਗ ਨਹੀਂ ਲੱਗਣ ਵਾਲੀ ਹੈ, ਸਗੋਂ ਇੱਕ ਵਾਰ ਲੋਕਾਂ ਨੂੰ ਸੁਚੇਤ ਕੀਤਾ ਜਾ ਰਿਹਾ ਹੈ ਕਿ ਆਪਣੇ ਆਪ ਦਾ ਤੁਸੀਂ ਬਚਾਅ ਜਿਹੜਾ ਕਿਵੇਂ ਕਰ ਸਕਦੇ ਹੋ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਆਪਰੇਸ਼ਨ ਸ਼ੀਲਡ ਦੇ ਤਹਿਤ ਅੱਜ ਪੂਰੇ ਪੰਜਾਬ ਦੇ ਵਿੱਚ ਇੱਕ ਵਾਰ ਫਿਰ ਤੋਂ ਮੌਕ ਡਰਿੱਲ ਹੋਏਗੀ, ਬਲੈਕਆਊਟ ਹੋਏਗਾ। ਜੀ ਹਾਂ, ਪੰਜਾਬ ਦੇ ਸਰਹੱਦੀ ਜ਼ਿਲ੍ਹਿਆਂ ਦੇ ਵਿੱਚ ਔਰ ਇਸ ਦੇ ਨਾਲ ਤੁਹਾਨੂੰ ਇਹ ਵੀ ਦੱਸ ਦਈਏ ਕਿ ਵੱਖ-ਵੱਖ ਸੂਬਿਆਂ ਦੇ ਵਿੱਚ ਵੀ ਮੌਕ ਡਰਿੱਲ ਦਾ ਜਿਹੜਾ ਐਲਾਨ ਕਰ ਦਿੱਤਾ ਗਿਆ, ਚਾਹੇ ਉਹ ਫਿਰ ਗੁਜਰਾਤ ਹੋਵੇ, ਹਰਿਆਣਾ ਹੋਵੇ, ਪੰਜਾਬ ਹੋਵੇ ਜਾਂ ਫਿਰ ਰਾਜਸਥਾਨ ਹੋਵੇ। ਤੇ ਇਸ ਦੇ ਨਾਲ ਹੀ ਜੇ ਗੱਲ ਕੀਤੀ ਜਾਵੇ ਪੰਜਾਬ ਦੀ, ਤਾਂ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜੋ ਸਰਹੱਦ ਦੇ ਨਾਲ ਲੱਗਦੇ ਨੇ, ਉਹਨਾਂ ਜ਼ਿਲ੍ਹਿਆਂ ਦੇ ਵਿੱਚ ਵੀ ਬਲੈਕਆਊਟ ਦੇ ਜਿਹੜੇ ਆਦੇਸ਼ ਨੇ ਉਹ ਜਾਰੀ ਕਰ ਦਿੱਤੇ ਗਏ ਨੇ। ਤਾਂ ਬਿਲਕੁਲ ਘਬਰਾਉਣ ਦੀ ਲੋੜ ਨਹੀਂ ਹੈ, ਸਗੋਂ ਆਮ ਲੋਕਾਂ ਨੂੰ ਇਸ ਬਾਬਤ ਜਾਣਕਾਰੀ ਦਿੱਤੀ ਜਾ ਰਹੀ ਹੈ ਕਿ ਜੇਕਰ ਜੰਗ ਦਾ ਮਾਹੌਲ ਫਿਰ ਤੋਂ ਇੱਕ ਵਾਰ ਬਣਦਾ ਹੈ ਤਾਂ ਲੋਕਾਂ ਨੇ ਆਪਣਾ ਬਚਾਅ ਕਿਵੇਂ ਕਰਨਾ ਹੈ। ਤੇ ਇੱਕ ਵਾਰ ਫਿਰ ਤੋਂ ਸਾਇਰਨ ਵੱਜਣਗੇ, ਜਿਸ ਦਾ ਮਤਲਬ ਹੈ ਕਿ ਲੋਕਾਂ ਨੇ ਆਪਣੇ ਘਰਾਂ ਦੀਆਂ ਲਾਈਟਾਂ ਨੇ ਜਿਹੜੀਆਂ ਮੁਕੰਮਲ ਤੌਰ ਤੇ ਬੰਦ ਕਰ ਦੇਣੀਆਂ ਔਰ ਉਸ ਤੋਂ ਬਾਅਦ ਹੀ ਆਪਣੇ ਘਰਾਂ ਦੇ ਵਿੱਚ ਲੁੱਕ ਕੇ ਬੈਠ ਜਾਣਾ, ਸਾਰੀਆਂ ਖਿੜਕੀਆਂ ਬੰਦ ਕਰ ਦੇਣੀਆਂ ਨੇ, ਪਰਦੇ ਲਗਾ ਲੈਣੇ ਨੇ। ਔਰ ਇਸ ਦੇ ਨਾਲ ਹੀ ਜੇਕਰ ਤੁਸੀਂ ਰਸਤੇ ਦੇ ਵਿੱਚੋਂ ਘਰ ਤੋਂ ਬਾਹਰ ਹੋ ਤਾਂ ਆਪਣੇ ਕਾਰ ਦੇ ਵਿੱਚੋਂ ਜਾਂ ਫਿਰ ਬਾਈਕ ਤੇ ਇੱਕ ਪਾਸੇ ਲਗਾ ਕੇ ਉਸ ਨੂੰ ਬੰਦ ਕਰਕੇ ਸਾਈਡ ਤੇ ਖੜੇ ਹੋ ਜਾਣਾ। ਤਾਂ ਦੱਸ ਦਈਏ ਕਿ ਇਸ ਬਾਬਤ ਲੋਕਾਂ ਨੂੰ ਇੱਕ ਵਾਰ ਫਿਰ ਤੋਂ ਜਿਹੜਾ ਤਿਆਰ ਕੀਤਾ ਜਾ ਰਿਹਾ ਕਿ ਜੇਕਰ ਜੰਗ ਦਾ ਮਾਹੌਲ ਬਣਦਾ ਵੀ ਹੈ ਤਾਂ ਕਿਸ ਤਰੀਕੇ ਦੇ ਨਾਲ ਆਪਣਾ ਬਚਾਅ ਕਰਨਾ। ਫਿਲਹਾਲ ਇਸ ਬਾਬਤ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ ਹੈ ਹਜੇ ਤੱਕ। ਜਿਹੜਾ ਬਹਿਸਬਾਜ਼ੀ ਹੋ ਰਹੀ ਹੈ ਉਹ ਸਿਰਫ ਸਹਿਮਤੀ ਲਈ ਹੋ ਰਹੀ ਹੈ ਕਿ ਸ਼ਾਇਦ ਸਹਿਮਤੀ ਹੈ ਜਿਹੜੀ ਬਣਾਈ ਜਾ ਸਕੇ, ਪਰ ਇੱਕ ਵਾਰ ਫਿਰ ਤੋਂ ਜਿਸ ਤਰੀਕੇ ਦੇ ਨਾਲ ਸ਼ਾਂਤੀ ਵਿਚਾਲੇ ਸਾਇਰਨ ਵੱਜਣਗੇ, ਜੀ ਹਾਂ, ਬਲੈਕਆਊਟ ਹੋਏਗਾ, ਮੌਕ ਡਰਿਲ ਹੋਏਗੀ, ਉਸ ਤੋਂ ਬਾਅਦ ਲੋਕ ਨੇ ਜਿਹੜੇ ਕਿਤੇ ਨਾ ਕਿਤੇ ਚਿੰਤਤ ਜ਼ਰੂਰ ਨੇ। ਪਰ ਤੁਹਾਨੂੰ ਦੱਸ ਦਈਏ ਕਿ ਤੁਸੀਂ ਅਫਵਾਹਾਂ ਤੇ ਯਕੀਨ ਨਹੀਂ ਕਰਨਾ ਜਿੰਨਾ ਚਿਰ ਤੁਹਾਨੂੰ ਕੋਈ ਅਫੀਸ਼ੀਅਲ ਅਪਡੇਟ ਨਹੀਂ ਮਿਲਦੀ, ਅਫੀਸ਼ੀਅਲ ਤੌਰ ਤੇ ਜਾਣਕਾਰੀ ਨਹੀਂ ਦਿੱਤੀ ਜਾਂਦੀ। ਤਾਂ ਹੁਣ ਗੱਲ ਕਰ ਲੈਂਦੇ ਹਾਂ ਕਿ ਪੰਜਾਬ ਦੇ ਕਿਹੜੇ-ਕਿਹੜੇ ਜ਼ਿਲ੍ਹਿਆਂ ਦੇ ਵਿੱਚ ਕਿੰਨੇ ਵਜੇ ਬਲੈਕਆਊਟ ਹੋਏਗਾ, ਕਿਉਂਕਿ ਸਮਾਂ ਜਿਹੜਾ ਅਲੱਗ-ਅਲੱਗ ਦੱਸਿਆ ਗਿਆ, ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਬਲੈਕਆਊਟ ਹੋਣ ਦਾ ਮੌਕ ਡਰਿਲ ਦਾ ਸਮਾਂ ਜਿਹੜਾ ਅੱਡ-ਅੱਡ, ਤਾਂ ਉਹ ਇਸ ਬਾਬਤ ਤੁਹਾਨੂੰ ਜਾਣਕਾਰੀ ਦੇ ਦਿੰਦੇ ਆ। ਤਾਂ ਬਿਲਕੁਲ ਸਭ ਤੋਂ ਪਹਿਲਾਂ ਜੇ ਗੱਲ ਕੀਤੀ ਜਾਵੇ ਸੰਗਰੂਰ ਦੀ, ਤਾਂ ਸੰਗਰੂਰ ਦੇ ਵਿੱਚ ਰਾਤ ਅੱਠ ਵਜੇ ਤੋਂ ਨੌ ਵਜੇ ਤੱਕ ਬਲੈਕਆਊਟ ਰਹਿਣ ਵਾਲਾ ਹੈ। ਹੁਸ਼ਿਆਰਪੁਰ ਦੇ ਵਿੱਚ ਅੱਠ ਵਜੇ ਤੋਂ ਲੈ ਕੇ ਅੱਠ ਪੰਦਰਾਂ ਤੱਕ ਬਲੈਕਆਊਟ ਰਹਿਣ ਵਾਲਾ ਹੈ। ਅੰਮ੍ਰਿਤਸਰ ਦੇ ਵਿੱਚ ਰਾਤ ਅੱਠ ਤੋਂ ਸਾਢੇ ਅੱਠ ਵਜੇ ਤੱਕ ਬਲੈਕਆਊਟ ਰਹੇਗਾ ਔਰ ਪ੍ਰਸ਼ਾਸਨ ਦੇ ਵੱਲੋਂ ਲੋਕਾਂ ਤੋਂ ਸਹਿਯੋਗ ਦੀ ਜਿਹੜੀ ਅਪੀਲ ਕੀਤੀ ਗਈ ਹੈ। ਆ ਤਾਂ ਜਲੰਧਰ ਦੇ ਵਿੱਚ ਸਾਢੇ ਨੌ ਵਜੇ ਤੋਂ ਲੈ ਕੇ ਦਸ ਵਜੇ ਤੱਕ ਬਲੈਕਆਊਟ ਰਹੇਗਾ। ਬਰਨਾਲਾ 'ਚ ਸਾਢੇ ਅੱਠ ਤੋਂ ਨੌ ਵਜੇ ਤੱਕ ਬਲੈਕਆਊਟ ਰਹਿਣ ਵਾਲਾ ਹੈ। ਗੁਰਦਾਸਪੁਰ ਦੇ ਵਿੱਚ ਰਾਤ ਅੱਠ ਵਜੇ ਤੋਂ ਸਾਢੇ ਅੱਠ ਵਜੇ ਤੱਕ ਰਹਿਣ ਵਾਲਾ ਹੈ। ਫਿਰੋਜ਼ਪੁਰ ਸ਼ਹਿਰ ਤੇ ਛਾਉਣੀ ਨੌ ਤੋਂ ਸਾਢੇ ਨੌ ਵਜੇ ਤੱਕ ਬਲੈਕਆਊਟ ਰਹੇਗਾ। ਤਾਂ ਡਿਪਟੀ ਕਮਿਸ਼ਨਰਾਂ ਦੇ ਵੱਲੋਂ ਨੋਟੀਫਿਕੇਸ਼ਨ ਨੇ ਜਿਹੜੇ ਜਾਰੀ ਕੀਤੇ ਗਏ ਨੇ। ਤਾਂ ਲਗਾਤਾਰ ਅਪੀਲ ਹੈ ਜਿਹੜੀ ਕੀਤੀ ਜਾ ਰਹੀ ਹੈ, ਲੋਕਾਂ ਤੋਂ ਸਹਿਯੋਗ ਮੰਗਿਆ ਜਾ ਰਿਹਾ ਹੈ, ਲੋਕਾਂ ਨੂੰ ਇੱਕ ਵਾਰ ਫਿਰ ਤੋਂ ਟ੍ਰੇਨ ਕੀਤਾ ਜਾ ਰਿਹਾ ਕਿ ਜੇਕਰ ਭਾਰਤ ਪਾਕਿਸਤਾਨ ਵਿਚਾਲੇ ਜਿਹੜਾ ਮਾਹੌਲ ਤਣਾਅਪੂਰਵਕ ਬਣਦਾ, ਫਿਰ ਤੋਂ ਹਮਲੇ ਹੁੰਦੇ ਨੇ ਤਾਂ ਆਪਣੇ ਆਪ ਨੂੰ ਬਚਾਓ ਕਿਵੇਂ ਕਰਨਾ ਹੈ। ਤਾਂ ਬਿਲਕੁਲ ਤੁਹਾਨੂੰ ਘਬਰਾਉਣ ਦੀ ਕੋਈ ਲੋੜ ਨਹੀਂ ਹੈ, ਕੋਈ ਜੰਗ ਨਹੀਂ ਲੱਗਣ ਵਾਲੀ ਹੈ, ਸਗੋਂ ਇੱਕ ਵਾਰ ਲੋਕਾਂ ਨੂੰ ਸੁਚੇਤ ਕੀਤਾ ਜਾ ਰਿਹਾ ਹੈ ਕਿ ਆਪਣੇ ਆਪ ਦਾ ਤੁਸੀਂ ਬਚਾਅ ਜਿਹੜਾ ਕਿਵੇਂ ਕਰ ਸਕਦੇ ਹੋ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਆਪਰੇਸ਼ਨ ਸ਼ੀਲਡ ਦੇ ਤਹਿਤ ਅੱਜ ਪੂਰੇ ਪੰਜਾਬ ਦੇ ਵਿੱਚ ਇੱਕ ਵਾਰ ਫਿਰ ਤੋਂ ਮੌਕ ਡਰਿੱਲ ਹੋਏਗੀ, ਬਲੈਕਆਊਟ ਹੋਏਗਾ। ਜੀ ਹਾਂ, ਪੰਜਾਬ ਦੇ ਸਰਹੱਦੀ ਜ਼ਿਲ੍ਹਿਆਂ ਦੇ ਵਿੱਚ ਔਰ ਇਸ ਦੇ ਨਾਲ ਤੁਹਾਨੂੰ ਇਹ ਵੀ ਦੱਸ ਦਈਏ ਕਿ ਵੱਖ-ਵੱਖ ਸੂਬਿਆਂ ਦੇ ਵਿੱਚ ਵੀ ਮੌਕ ਡਰਿੱਲ ਦਾ ਜਿਹੜਾ ਐਲਾਨ ਕਰ ਦਿੱਤਾ ਗਿਆ, ਚਾਹੇ ਉਹ ਫਿਰ ਗੁਜਰਾਤ ਹੋਵੇ, ਹਰਿਆਣਾ ਹੋਵੇ, ਪੰਜਾਬ ਹੋਵੇ ਜਾਂ ਫਿਰ ਰਾਜਸਥਾਨ ਹੋਵੇ। ਤੇ ਇਸ ਦੇ ਨਾਲ ਹੀ ਜੇ ਗੱਲ ਕੀਤੀ ਜਾਵੇ ਪੰਜਾਬ ਦੀ, ਤਾਂ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜੋ ਸਰਹੱਦ ਦੇ ਨਾਲ ਲੱਗਦੇ ਨੇ, ਉਹਨਾਂ ਜ਼ਿਲ੍ਹਿਆਂ ਦੇ ਵਿੱਚ ਵੀ ਬਲੈਕਆਊਟ ਦੇ ਜਿਹੜੇ ਆਦੇਸ਼ ਨੇ ਉਹ ਜਾਰੀ ਕਰ ਦਿੱਤੇ ਗਏ ਨੇ। ਤਾਂ ਬਿਲਕੁਲ ਘਬਰਾਉਣ ਦੀ ਲੋੜ ਨਹੀਂ ਹੈ, ਸਗੋਂ ਆਮ ਲੋਕਾਂ ਨੂੰ ਇਸ ਬਾਬਤ ਜਾਣਕਾਰੀ ਦਿੱਤੀ ਜਾ ਰਹੀ ਹੈ ਕਿ ਜੇਕਰ ਜੰਗ ਦਾ ਮਾਹੌਲ ਫਿਰ ਤੋਂ ਇੱਕ ਵਾਰ ਬਣਦਾ ਹੈ ਤਾਂ ਲੋਕਾਂ ਨੇ ਆਪਣਾ ਬਚਾਅ ਕਿਵੇਂ ਕਰਨਾ। ਤੇ ਇੱਕ ਵਾਰ ਫਿਰ ਤੋਂ ਸਾਇਰਨ ਵੱਜਣਗੇ, ਜਿਸ ਦਾ ਮਤਲਬ ਹੈ ਕਿ ਲੋਕਾਂ ਨੇ ਆਪਣੇ ਘਰਾਂ ਦੀਆਂ ਲਾਈਟਾਂ ਨੇ ਜਿਹੜੀਆਂ ਮੁਕੰਮਲ ਤੌਰ ਤੇ ਬੰਦ ਕਰ ਦੇਣੀਆਂ ਔਰ ਉਸ ਤੋਂ ਬਾਅਦ ਹੀ ਆਪਣੇ ਘਰਾਂ ਦੇ ਵਿੱਚ ਲੁੱਕ ਕੇ ਬੈਠ ਜਾਣਾ, ਸਾਰੀਆਂ ਖਿੜਕੀਆਂ ਬੰਦ ਕਰ ਦੇਣੀਆਂ ਨੇ, ਪਰਦੇ ਲਗਾ ਲੈਣੇ ਨੇ। ਔਰ ਇਸ ਦੇ ਨਾਲ ਹੀ ਜੇਕਰ ਤੁਸੀਂ ਰਸਤੇ ਦੇ ਵਿੱਚੋਂ ਘਰ ਤੋਂ ਬਾਹਰ ਹੋ ਤਾਂ ਆਪਣੇ ਕਾਰ ਦੇ ਵਿੱਚੋਂ ਜਾਂ ਫਿਰ ਬਾਈਕ ਤੇ ਇੱਕ ਪਾਸੇ ਲਗਾ ਕੇ ਉਸ ਨੂੰ ਬੰਦ ਕਰਕੇ ਸਾਈਡ ਤੇ ਖੜੇ ਹੋ ਜਾਣਾ। ਤਾਂ ਦੱਸ ਦਈਏ ਕਿ ਇਸ ਬਾਬਤ ਲੋਕਾਂ ਨੂੰ ਇੱਕ ਵਾਰ ਫਿਰ ਤੋਂ ਜਿਹੜਾ ਤਿਆਰ ਕੀਤਾ ਜਾ ਰਿਹਾ ਕਿ ਜੇਕਰ ਜੰਗ ਦਾ ਮਾਹੌਲ ਬਣਦਾ ਵੀ ਹੈ ਤਾਂ ਕਿਸ ਤਰੀਕੇ ਦੇ ਨਾਲ ਆਪਣਾ ਬਚਾਅ ਕਰਨਾ। ਫਿਲਹਾਲ ਇਸ ਬਾਬਤ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ ਹੈ ਹਜੇ ਤੱਕ। ਜਿਹੜਾ ਬਹਿਸਬਾਜ਼ੀ ਹੋ ਰਹੀ ਹੈ ਉਹ ਸਿਰਫ ਸਹਿਮਤੀ ਲਈ ਹੋ ਰਹੀ ਹੈ ਕਿ ਸ਼ਾਇਦ ਸਹਿਮਤੀ ਹੈ ਜਿਹੜੀ ਬਣਾਈ ਜਾ ਸਕੇ। ਪਰ ਇੱਕ ਵਾਰ ਫਿਰ ਤੋਂ ਜਿਸ ਤਰੀਕੇ ਦੇ ਨਾਲ ਸ਼ਾਂਤੀ ਵਿਚਾਲੇ ਸਾਇਰਨ ਵੱਜਣਗੇ, ਜੀ ਹਾਂ, ਬਲੈਕਆਊਟ ਹੋਏਗਾ, ਮੌਕ ਡਰਿਲ ਹੋਏਗੀ, ਉਸ ਤੋਂ ਬਾਅਦ ਲੋਕ ਨੇ ਜਿਹੜੇ ਕਿਤੇ ਨਾ ਕਿਤੇ ਚਿੰਤਤ ਜ਼ਰੂਰ ਨੇ। ਪਰ ਤੁਹਾਨੂੰ ਦੱਸ ਦਈਏ ਕਿ ਤੁਸੀਂ ਅਫਵਾਹਾਂ ਤੇ ਯਕੀਨ ਨਹੀਂ ਕਰਨਾ ਜਿੰਨਾ ਚਿਰ ਤੁਹਾਨੂੰ ਕੋਈ ਅਫੀਸ਼ੀਅਲ ਅਪਡੇਟ ਨਹੀਂ ਮਿਲਦੀ, ਅਫੀਸ਼ੀਅਲ ਤੌਰ ਤੇ ਜਾਣਕਾਰੀ ਨਹੀਂ ਦਿੱਤੀ ਜਾਂਦੀ। ਤਾਂ ਹੁਣ ਗੱਲ ਕਰ ਲੈਂਦੇ ਹਾਂ ਕਿ ਪੰਜਾਬ ਦੇ ਕਿਹੜੇ-ਕਿਹੜੇ ਜ਼ਿਲ੍ਹਿਆਂ ਦੇ ਵਿੱਚ ਕਿੰਨੇ ਵਜੇ ਬਲੈਕਆਊਟ ਹੋਏਗਾ, ਕਿਉਂਕਿ ਸਮਾਂ ਜਿਹੜਾ ਅਲੱਗ-ਅਲੱਗ ਦੱਸਿਆ ਗਿਆ, ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਬਲੈਕਆਊਟ ਹੋਣ ਦਾ ਮੌਕ ਡਰਿਲ ਦਾ ਸਮਾਂ ਜਿਹੜਾ ਅੱਡ-ਅੱਡ, ਤਾਂ ਉਹ ਇਸ ਬਾਬਤ ਤੁਹਾਨੂੰ ਜਾਣਕਾਰੀ ਦੇ ਦਿੰਦੇ ਆ। ਆ ਤਾਂ ਬਿਲਕੁਲ ਸਭ ਤੋਂ ਪਹਿਲਾਂ ਜੇ ਗੱਲ ਕੀਤੀ ਜਾਵੇ ਸੰਗਰੂਰ ਦੀ, ਤਾਂ ਸੰਗਰੂਰ ਦੇ ਵਿੱਚ ਰਾਤ ਅੱਠ ਵਜੇ ਤੋਂ ਨੌ ਵਜੇ ਤੱਕ ਬਲੈਕਆਊਟ ਰਹਿਣ ਵਾਲਾ ਹੈ। ਹੁਸ਼ਿਆਰਪੁਰ ਦੇ ਵਿੱਚ ਅੱਠ ਵਜੇ ਤੋਂ ਲੈ ਕੇ ਅੱਠ ਪੰਦਰਾਂ ਤੱਕ ਬਲੈਕਆਊਟ ਰਹਿਣ ਵਾਲਾ ਹੈ। ਅੰਮ੍ਰਿਤਸਰ ਦੇ ਵਿੱਚ ਰਾਤ ਅੱਠ ਤੋਂ ਸਾਢੇ ਅੱਠ ਵਜੇ ਤੱਕ ਬਲੈਕਆਊਟ ਰਹੇਗਾ ਔਰ ਪ੍ਰਸ਼ਾਸਨ ਦੇ ਵੱਲੋਂ ਲੋਕਾਂ ਤੋਂ ਸਹਿਯੋਗ ਦੀ ਜਿਹੜੀ ਅਪੀਲ ਕੀਤੀ ਗਈ ਹੈ। ਆ ਤਾਂ ਜਲੰਧਰ ਦੇ ਵਿੱਚ ਸਾਢੇ ਨੌ ਵਜੇ ਤੋਂ ਲੈ ਕੇ ਦਸ ਵਜੇ ਤੱਕ ਬਲੈਕਆਊਟ ਰਹੇਗਾ। ਬਰਨਾਲਾ 'ਚ ਸਾਢੇ ਅੱਠ ਤੋਂ ਨੌ ਵਜੇ ਤੱਕ ਬਲੈਕਆਊਟ ਰਹਿਣ ਵਾਲਾ ਹੈ। ਗੁਰਦਾਸਪੁਰ ਦੇ ਵਿੱਚ ਰਾਤ ਅੱਠ ਵਜੇ ਤੋਂ ਸਾਢੇ ਅੱਠ ਵਜੇ ਤੱਕ ਰਹਿਣ ਵਾਲਾ ਹੈ। ਫਿਰੋਜ਼ਪੁਰ ਸ਼ਹਿਰ ਤੇ ਛਾਉਣੀ ਨੌ ਤੋਂ ਸਾਢੇ ਨੌ ਵਜੇ ਤੱਕ ਬਲੈਕਆਊਟ ਰਹੇਗਾ। ਤਾਂ ਡਿਪਟੀ ਕਮਿਸ਼ਨਰਾਂ ਦੇ ਵੱਲੋਂ ਨੋਟੀਫਿਕੇਸ਼ਨ ਨੇ ਜਿਹੜੇ ਜਾਰੀ ਕੀਤੇ ਗਏ ਨੇ। ਤਾਂ ਲਗਾਤਾਰ ਅਪੀਲ ਹੈ ਜਿਹੜੀ ਕੀਤੀ ਜਾ ਰਹੀ ਹੈ, ਲੋਕਾਂ ਤੋਂ ਸਹਿਯੋਗ ਮੰਗਿਆ ਜਾ ਰਿਹਾ ਹੈ, ਲੋਕਾਂ ਨੂੰ ਇੱਕ ਵਾਰ ਫਿਰ ਤੋਂ ਟ੍ਰੇਨ ਕੀਤਾ ਜਾ ਰਿਹਾ ਕਿ ਜੇਕਰ ਭਾਰਤ ਪਾਕਿਸਤਾਨ ਵਿਚਾਲੇ ਜਿਹੜਾ ਮਾਹੌਲ ਤਣਾਅਪੂਰਵਕ ਬਣਦਾ, ਫਿਰ ਤੋਂ ਹਮਲੇ ਹੁੰਦੇ ਨੇ ਤਾਂ ਆਪਣੇ ਆਪ ਨੂੰ ਬਚਾਓ ਕਿਵੇਂ ਕਰਨਾ ਹੈ। ਤਾਂ ਬਿਲਕੁਲ ਤੁਹਾਨੂੰ ਘਬਰਾਉਣ ਦੀ ਕੋਈ ਲੋੜ ਨਹੀਂ ਹੈ, ਕੋਈ ਜੰਗ ਨਹੀਂ ਲੱਗਣ ਵਾਲੀ ਹੈ, ਸਗੋਂ ਇੱਕ ਵਾਰ ਲੋਕਾਂ ਨੂੰ ਸੁਚੇਤ ਕੀਤਾ ਜਾ ਰਿਹਾ ਹੈ ਕਿ ਆਪਣੇ ਆਪ ਦਾ ਤੁਸੀਂ ਬਚਾਅ ਜਿਹੜਾ ਕਿਵੇਂ ਕਰ ਸਕਦੇ ਹੋ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਆਪਰੇਸ਼ਨ ਸ਼ੀਲਡ ਦੇ ਤਹਿਤ ਅੱਜ ਪੂਰੇ ਪੰਜਾਬ ਦੇ ਵਿੱਚ ਇੱਕ ਵਾਰ ਫਿਰ ਤੋਂ ਮੌਕ ਡਰਿੱਲ ਹੋਏਗੀ, ਬਲੈਕਆਊਟ ਹੋਏਗਾ। ਜੀ ਹਾਂ, ਪੰਜਾਬ ਦੇ ਸਰਹੱਦੀ ਜ਼ਿਲ੍ਹਿਆਂ ਦੇ ਵਿੱਚ ਔਰ ਇਸ ਦੇ ਨਾਲ ਤੁਹਾਨੂੰ ਇਹ ਵੀ ਦੱਸ ਦਈਏ ਕਿ ਵੱਖ-ਵੱਖ ਸੂਬਿਆਂ ਦੇ ਵਿੱਚ ਵੀ ਮੌਕ ਡਰਿੱਲ ਦਾ ਜਿਹੜਾ ਐਲਾਨ ਕਰ ਦਿੱਤਾ ਗਿਆ, ਚਾਹੇ ਉਹ ਫਿਰ ਗੁਜਰਾਤ ਹੋਵੇ, ਹਰਿਆਣਾ ਹੋਵੇ, ਪੰਜਾਬ ਹੋਵੇ ਜਾਂ ਫਿਰ ਰਾਜਸਥਾਨ ਹੋਵੇ। ਤੇ ਇਸ ਦੇ ਨਾਲ ਹੀ ਜੇ ਗੱਲ ਕੀਤੀ ਜਾਵੇ ਪੰਜਾਬ ਦੀ, ਤਾਂ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜੋ ਸਰਹੱਦ ਦੇ ਨਾਲ ਲੱਗਦੇ ਨੇ, ਉਹਨਾਂ ਜ਼ਿਲ੍ਹਿਆਂ ਦੇ ਵਿੱਚ ਵੀ ਬਲੈਕਆਊਟ ਦੇ ਜਿਹੜੇ ਆਦੇਸ਼ ਨੇ ਉਹ ਜਾਰੀ ਕਰ ਦਿੱਤੇ ਗਏ ਨੇ। ਤਾਂ ਬਿਲਕੁਲ ਘਬਰਾਉਣ ਦੀ ਲੋੜ ਨਹੀਂ ਹੈ, ਸਗੋਂ ਆਮ ਲੋਕਾਂ ਨੂੰ ਇਸ ਬਾਬਤ ਜਾਣਕਾਰੀ ਦਿੱਤੀ ਜਾ ਰਹੀ ਹੈ ਕਿ ਜੇਕਰ ਜੰਗ ਦਾ ਮਾਹੌਲ ਫਿਰ ਤੋਂ ਇੱਕ ਵਾਰ ਬਣਦਾ ਹੈ ਤਾਂ ਲੋਕਾਂ ਨੇ ਆਪਣਾ ਬਚਾਅ ਕਿਵੇਂ ਕਰਨਾ ਹੈ। ਤੇ ਇੱਕ ਵਾਰ ਫਿਰ ਤੋਂ ਸਾਇਰਨ ਵੱਜਣਗੇ, ਜਿਸ ਦਾ ਮਤਲਬ ਹੈ ਕਿ ਲੋਕਾਂ ਨੇ ਆਪਣੇ ਘਰਾਂ ਦੀਆਂ ਲਾਈਟਾਂ ਨੇ ਜਿਹੜੀਆਂ ਮੁਕੰਮਲ ਤੌਰ ਤੇ ਬੰਦ ਕਰ ਦੇਣੀਆਂ ਔਰ ਉਸ ਤੋਂ ਬਾਅਦ ਹੀ ਆਪਣੇ ਘਰਾਂ ਦੇ ਵਿੱਚ ਲੁੱਕ ਕੇ ਬੈਠ ਜਾਣਾ, ਸਾਰੀਆਂ ਖਿੜਕੀਆਂ ਬੰਦ ਕਰ ਦੇਣੀਆਂ ਨੇ, ਪਰਦੇ ਲਗਾ ਲੈਣੇ ਨੇ। ਔਰ ਇਸ ਦੇ ਨਾਲ ਹੀ ਜੇਕਰ ਤੁਸੀਂ ਰਸਤੇ ਦੇ ਵਿੱਚੋਂ ਘਰ ਤੋਂ ਬਾਹਰ ਹੋ ਤਾਂ ਆਪਣੇ ਕਾਰ ਦੇ ਵਿੱਚੋਂ ਜਾਂ ਫਿਰ ਬਾਈਕ ਤੇ ਇੱਕ ਪਾਸੇ ਲਗਾ ਕੇ ਉਸ ਨੂੰ ਬੰਦ ਕਰਕੇ ਸਾਈਡ ਤੇ ਖੜੇ ਹੋ ਜਾਣਾ। ਤਾਂ ਦੱਸ ਦਈਏ ਕਿ ਇਸ ਬਾਬਤ ਲੋਕਾਂ ਨੂੰ ਇੱਕ ਵਾਰ ਫਿਰ ਤੋਂ ਜਿਹੜਾ ਤਿਆਰ ਕੀਤਾ ਜਾ ਰਿਹਾ ਕਿ ਜੇਕਰ ਜੰਗ ਦਾ ਮਾਹੌਲ ਬਣਦਾ ਵੀ ਹੈ ਤਾਂ ਕਿਸ ਤਰੀਕੇ ਦੇ ਨਾਲ ਆਪਣਾ ਬਚਾਅ ਕਰਨਾ। ਫਿਲਹਾਲ ਇਸ ਬਾਬਤ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ ਹੈ ਹਜੇ ਤੱਕ। ਜਿਹੜਾ ਬਹਿਸਬਾਜ਼ੀ ਹੋ ਰਹੀ ਹੈ ਉਹ ਸਿਰਫ ਸਹਿਮਤੀ ਲਈ ਹੋ ਰਹੀ ਹੈ ਕਿ ਸ਼ਾਇਦ ਸਹਿਮਤੀ ਹੈ ਜਿਹੜੀ ਬਣਾਈ ਜਾ ਸਕੇ। ਪਰ ਇੱਕ ਵਾਰ ਫਿਰ ਤੋਂ ਜਿਸ ਤਰੀਕੇ ਦੇ ਨਾਲ ਸ਼ਾਂਤੀ ਵਿਚਾਲੇ ਸਾਇਰਨ ਵੱਜਣਗੇ, ਜੀ ਹਾਂ, ਬਲੈਕਆਊਟ ਹੋਏਗਾ, ਮੌਕ ਡਰਿਲ ਹੋਏਗੀ, ਉਸ ਤੋਂ ਬਾਅਦ ਲੋਕ ਨੇ ਜਿਹੜੇ ਕਿਤੇ ਨਾ ਕਿਤੇ ਚਿੰਤਤ ਜ਼ਰੂਰ ਨੇ। ਪਰ ਤੁਹਾਨੂੰ ਦੱਸ ਦਈਏ ਕਿ ਤੁਸੀਂ ਅਫਵਾਹਾਂ ਤੇ ਯਕੀਨ ਨਹੀਂ ਕਰਨਾ ਜਿੰਨਾ ਚਿਰ ਤੁਹਾਨੂੰ ਕੋਈ ਅਫੀਸ਼ੀਅਲ ਅਪਡੇਟ ਨਹੀਂ ਮਿਲਦੀ, ਅਫੀਸ਼ੀਅਲ ਤੌਰ ਤੇ ਜਾਣਕਾਰੀ ਨਹੀਂ ਦਿੱਤੀ ਜਾਂਦੀ। ਤਾਂ ਹੁਣ ਗੱਲ ਕਰ ਲੈਂਦੇ ਹਾਂ ਕਿ ਪੰਜਾਬ ਦੇ ਕਿਹੜੇ-ਕਿਹੜੇ ਜ਼ਿਲ੍ਹਿਆਂ ਦੇ ਵਿੱਚ ਕਿੰਨੇ ਵਜੇ ਬਲੈਕਆਊਟ ਹੋਏਗਾ, ਕਿਉਂਕਿ ਸਮਾਂ ਜਿਹੜਾ ਅਲੱਗ-ਅਲੱਗ ਦੱਸਿਆ ਗਿਆ, ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਬਲੈਕਆਊਟ ਹੋਣ ਦਾ ਮੌਕ ਡਰਿਲ ਦਾ ਸਮਾਂ ਜਿਹੜਾ ਅੱਡ-ਅੱਡ, ਤਾਂ ਉਹ ਇਸ ਬਾਬਤ ਤੁਹਾਨੂੰ ਜਾਣਕਾਰੀ ਦੇ ਦਿੰਦੇ ਆ। ਆ ਤਾਂ ਬਿਲਕੁਲ ਸਭ ਤੋਂ ਪਹਿਲਾਂ ਜੇ ਗੱਲ ਕੀਤੀ ਜਾਵੇ ਸੰਗਰੂਰ ਦੀ, ਤਾਂ ਸੰਗਰੂਰ ਦੇ ਵਿੱਚ ਰਾਤ ਅੱਠ ਵਜੇ ਤੋਂ ਨੌ ਵਜੇ ਤੱਕ ਬਲੈਕਆਊਟ ਰਹਿਣ ਵਾਲਾ ਹੈ। ਹੁਸ਼ਿਆਰਪੁਰ ਦੇ ਵਿੱਚ ਅੱਠ ਵਜੇ ਤੋਂ ਲੈ ਕੇ ਅੱਠ ਪੰਦਰਾਂ ਤੱਕ ਬਲੈਕਆਊਟ ਰਹਿਣ ਵਾਲਾ ਹੈ। ਅੰਮ੍ਰਿਤਸਰ ਦੇ ਵਿੱਚ ਰਾਤ ਅੱਠ ਤੋਂ ਸਾਢੇ ਅੱਠ ਵਜੇ ਤੱਕ ਬਲੈਕਆਊਟ ਰਹੇਗਾ ਔਰ ਪ੍ਰਸ਼ਾਸਨ ਦੇ ਵੱਲੋਂ ਲੋਕਾਂ ਤੋਂ ਸਹਿਯੋਗ ਦੀ ਜਿਹੜੀ ਅਪੀਲ ਕੀਤੀ ਗਈ ਹੈ। ਆ ਤਾਂ ਜਲੰਧਰ ਦੇ ਵਿੱਚ ਸਾਢੇ ਨੌ ਵਜੇ ਤੋਂ ਲੈ ਕੇ ਦਸ ਵਜੇ ਤੱਕ ਬਲੈਕਆਊਟ ਰਹੇਗਾ। ਬਰਨਾਲਾ 'ਚ ਸਾਢੇ ਅੱਠ ਤੋਂ ਨੌ ਵਜੇ ਤੱਕ ਬਲੈਕਆਊਟ ਰਹਿਣ ਵਾਲਾ ਹੈ। ਗੁਰਦਾਸਪੁਰ ਦੇ ਵਿੱਚ ਰਾਤ ਅੱਠ ਵਜੇ ਤੋਂ ਸਾਢੇ ਅੱਠ ਵਜੇ ਤੱਕ ਰਹਿਣ ਵਾਲਾ ਹੈ। ਫਿਰੋਜ਼ਪੁਰ ਸ਼ਹਿਰ ਤੇ ਛਾਉਣੀ ਨੌ ਤੋਂ ਸਾਢੇ ਨੌ ਵਜੇ ਤੱਕ ਬਲੈਕਆਊਟ ਰਹੇਗਾ। ਤਾਂ ਡਿਪਟੀ ਕਮਿਸ਼ਨਰਾਂ ਦੇ ਵੱਲੋਂ ਨੋਟੀਫਿਕੇਸ਼ਨ ਨੇ ਜਿਹੜੇ ਜਾਰੀ ਕੀਤੇ ਗਏ ਨੇ। ਤਾਂ ਲਗਾਤਾਰ ਅਪੀਲ ਹੈ ਜਿਹੜੀ ਕੀਤੀ ਜਾ ਰਹੀ ਹੈ, ਲੋਕਾਂ ਤੋਂ ਸਹਿਯੋਗ ਮੰਗਿਆ ਜਾ ਰਿਹਾ ਹੈ, ਲੋਕਾਂ ਨੂੰ ਇੱਕ ਵਾਰ ਫਿਰ ਤੋਂ ਟ੍ਰੇਨ ਕੀਤਾ ਜਾ ਰਿਹਾ ਕਿ ਜੇਕਰ ਭਾਰਤ ਪਾਕਿਸਤਾਨ ਵਿਚਾਲੇ ਜਿਹੜਾ ਮਾਹੌਲ ਤਣਾਅਪੂਰਵਕ ਬਣਦਾ, ਫਿਰ ਤੋਂ ਹਮਲੇ ਹੁੰਦੇ ਨੇ ਤਾਂ ਆਪਣੇ ਆਪ ਨੂੰ ਬਚਾਓ ਕਿਵੇਂ ਕਰਨਾ ਹੈ। ਤਾਂ ਬਿਲਕੁਲ ਤੁਹਾਨੂੰ ਘਬਰਾਉਣ ਦੀ ਕੋਈ ਲੋੜ ਨਹੀਂ ਹੈ, ਕੋਈ ਜੰਗ ਨਹੀਂ ਲੱਗਣ ਵਾਲੀ ਹੈ, ਸਗੋਂ ਇੱਕ ਵਾਰ ਲੋਕਾਂ ਨੂੰ ਸੁਚੇਤ ਕੀਤਾ ਜਾ ਰਿਹਾ ਹੈ ਕਿ ਆਪਣੇ ਆਪ ਦਾ ਤੁਸੀਂ ਬਚਾਅ ਜਿਹੜਾ ਕਿਵੇਂ ਕਰ ਸਕਦੇ ਹੋ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਆਪਰੇਸ਼ਨ ਸ਼ੀਲਡ ਦੇ ਤਹਿਤ ਅੱਜ ਪੂਰੇ ਪੰਜਾਬ ਦੇ ਵਿੱਚ ਇੱਕ ਵਾਰ ਫਿਰ ਤੋਂ ਮੌਕ ਡਰਿੱਲ ਹੋਏਗੀ, ਬਲੈਕਆਊਟ ਹੋਏਗਾ। ਜੀ ਹਾਂ, ਪੰਜਾਬ ਦੇ ਸਰਹੱਦੀ ਜ਼ਿਲ੍ਹਿਆਂ ਦੇ ਵਿੱਚ ਔਰ ਇਸ ਦੇ ਨਾਲ ਤੁਹਾਨੂੰ ਇਹ ਵੀ ਦੱਸ ਦਈਏ ਕਿ ਵੱਖ-ਵੱਖ ਸੂਬਿਆਂ ਦੇ ਵਿੱਚ ਵੀ ਮੌਕ ਡਰਿੱਲ ਦਾ ਜਿਹੜਾ ਐਲਾਨ ਕਰ ਦਿੱਤਾ ਗਿਆ, ਚਾਹੇ ਉਹ ਫਿਰ ਗੁਜਰਾਤ ਹੋਵੇ, ਹਰਿਆਣਾ ਹੋਵੇ, ਪੰਜਾਬ ਹੋਵੇ ਜਾਂ ਫਿਰ ਰਾਜਸਥਾਨ ਹੋਵੇ। ਤੇ ਇਸ ਦੇ ਨਾਲ ਹੀ ਜੇ ਗੱਲ ਕੀਤੀ ਜਾਵੇ ਪੰਜਾਬ ਦੀ, ਤਾਂ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜੋ ਸਰਹੱਦ ਦੇ ਨਾਲ ਲੱਗਦੇ ਨੇ, ਉਹਨਾਂ ਜ਼ਿਲ੍ਹਿਆਂ ਦੇ ਵਿੱਚ ਵੀ ਬਲੈਕਆਊਟ ਦੇ ਜਿਹੜੇ ਆਦੇਸ਼ ਨੇ ਉਹ ਜਾਰੀ ਕਰ ਦਿੱਤੇ ਗਏ ਨੇ। ਤਾਂ ਬਿਲਕੁਲ ਘਬਰਾਉਣ ਦੀ ਲੋੜ ਨਹੀਂ ਹੈ, ਸਗੋਂ ਆਮ ਲੋਕਾਂ ਨੂੰ ਇਸ ਬਾਬਤ ਜਾਣਕਾਰੀ ਦਿੱਤੀ ਜਾ ਰਹੀ ਹੈ ਕਿ ਜੇਕਰ ਜੰਗ ਦਾ ਮਾਹੌਲ ਫਿਰ ਤੋਂ ਇੱਕ ਵਾਰ ਬਣਦਾ ਹੈ ਤਾਂ ਲੋਕਾਂ ਨੇ ਆਪਣਾ ਬਚਾਅ ਕਿਵੇਂ ਕਰਨਾ ਹੈ। ਤੇ ਇੱਕ ਵਾਰ ਫਿਰ ਤੋਂ ਸਾਇਰਨ ਵੱਜਣਗੇ, ਜਿਸ ਦਾ ਮਤਲਬ ਹੈ ਕਿ ਲੋਕਾਂ ਨੇ ਆਪਣੇ ਘਰਾਂ ਦੀਆਂ ਲਾਈਟਾਂ ਨੇ ਜਿਹੜੀਆਂ ਮੁਕੰਮਲ ਤੌਰ ਤੇ ਬੰਦ ਕਰ ਦੇਣੀਆਂ ਔਰ ਉਸ ਤੋਂ ਬਾਅਦ ਹੀ ਆਪਣੇ ਘਰਾਂ ਦੇ ਵਿੱਚ ਲੁੱਕ ਕੇ ਬੈਠ ਜਾਣਾ, ਸਾਰੀਆਂ ਖਿੜਕੀਆਂ ਬੰਦ ਕਰ ਦੇਣੀਆਂ ਨੇ, ਪਰਦੇ ਲਗਾ ਲੈਣੇ ਨੇ। ਔਰ ਇਸ ਦੇ ਨਾਲ ਹੀ ਜੇਕਰ ਤੁਸੀਂ ਰਸਤੇ ਦੇ ਵਿੱਚੋਂ ਘਰ ਤੋਂ ਬਾਹਰ ਹੋ ਤਾਂ ਆਪਣੇ ਕਾਰ ਦੇ ਵਿੱਚੋਂ ਜਾਂ ਫਿਰ ਬਾਈਕ ਤੇ ਇੱਕ ਪਾਸੇ ਲਗਾ ਕੇ ਉਸ ਨੂੰ ਬੰਦ ਕਰਕੇ ਸਾਈਡ ਤੇ ਖੜੇ ਹੋ ਜਾਣਾ। ਤਾਂ ਦੱਸ ਦਈਏ ਕਿ ਇਸ ਬਾਬਤ ਲੋਕਾਂ ਨੂੰ ਇੱਕ ਵਾਰ ਫਿਰ ਤੋਂ ਜਿਹੜਾ ਤਿਆਰ ਕੀਤਾ ਜਾ ਰਿਹਾ ਕਿ ਜੇਕਰ ਜੰਗ ਦਾ ਮਾਹੌਲ ਬਣਦਾ ਵੀ ਹੈ ਤਾਂ ਕਿਸ ਤਰੀਕੇ ਦੇ ਨਾਲ ਆਪਣਾ ਬਚਾਅ ਕਰਨਾ। ਫਿਲਹਾਲ ਇਸ ਬਾਬਤ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ ਹੈ ਹਜੇ ਤੱਕ। ਜਿਹੜਾ ਬਹਿਸਬਾਜ਼ੀ ਹੋ ਰਹੀ ਹੈ ਉਹ ਸਿਰਫ ਸਹਿਮਤੀ ਲਈ ਹੋ ਰਹੀ ਹੈ ਕਿ ਸ਼ਾਇਦ ਸਹਿਮਤੀ ਹੈ ਜਿਹੜੀ ਬਣਾਈ ਜਾ ਸਕੇ। ਪਰ ਇੱਕ ਵਾਰ ਫਿਰ ਤੋਂ ਜਿਸ ਤਰੀਕੇ ਦੇ ਨਾਲ ਸ਼ਾਂਤੀ ਵਿਚਾਲੇ ਸਾਇਰਨ ਵੱਜਣਗੇ, ਜੀ ਹਾਂ, ਬਲੈਕਆਊਟ ਹੋਏਗਾ, ਮੌਕ ਡਰਿਲ ਹੋਏਗੀ, ਉਸ ਤੋਂ ਬਾਅਦ ਲੋਕ ਨੇ ਜਿਹੜੇ ਕਿਤੇ ਨਾ ਕਿਤੇ ਚਿੰਤਤ ਜ਼ਰੂਰ ਨੇ। ਪਰ ਤੁਹਾਨੂੰ ਦੱਸ ਦਈਏ ਕਿ ਤੁਸੀਂ ਅਫਵਾਹਾਂ ਤੇ ਯਕੀਨ ਨਹੀਂ ਕਰਨਾ ਜਿੰਨਾ ਚਿਰ ਤੁਹਾਨੂੰ ਕੋਈ ਅਫੀਸ਼ੀਅਲ ਅਪਡੇਟ ਨਹੀਂ ਮਿਲਦੀ, ਅਫੀਸ਼ੀਅਲ ਤੌਰ ਤੇ ਜਾਣਕਾਰੀ ਨਹੀਂ ਦਿੱਤੀ ਜਾਂਦੀ। ਤਾਂ ਹੁਣ ਗੱਲ ਕਰ ਲੈਂਦੇ ਹਾਂ ਕਿ ਪੰਜਾਬ ਦੇ ਕਿਹੜੇ-ਕਿਹੜੇ ਜ਼ਿਲ੍ਹਿਆਂ ਦੇ ਵਿੱਚ ਕਿੰਨੇ ਵਜੇ ਬਲੈਕਆਊਟ ਹੋਏਗਾ, ਕਿਉਂਕਿ ਸਮਾਂ ਜਿਹੜਾ ਅਲੱਗ-ਅਲੱਗ ਦੱਸਿਆ ਗਿਆ, ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਬਲੈਕਆਊਟ ਹੋਣ ਦਾ ਮੌਕ ਡਰਿਲ ਦਾ ਸਮਾਂ ਜਿਹੜਾ ਅੱਡ-ਅੱਡ, ਤਾਂ ਉਹ ਇਸ ਬਾਬਤ ਤੁਹਾਨੂੰ ਜਾਣਕਾਰੀ ਦੇ ਦਿੰਨੇ ਆ। ਆ ਤਾਂ ਬਿਲਕੁਲ ਸਭ ਤੋਂ ਪਹਿਲਾਂ ਜੇ ਗੱਲ ਕੀਤੀ ਜਾਵੇ ਸੰਗਰੂਰ ਦੀ, ਤਾਂ ਸੰਗਰੂਰ ਦੇ ਵਿੱਚ ਰਾਤ ਅੱਠ ਵਜੇ ਤੋਂ ਨੌ ਵਜੇ ਤੱਕ ਬਲੈਕਆਊਟ ਰਹਿਣ ਵਾਲਾ ਹੈ। ਹੁਸ਼ਿਆਰਪੁਰ ਦੇ ਵਿੱਚ ਅੱਠ ਵਜੇ ਤੋਂ ਲੈ ਕੇ ਅੱਠ ਪੰਦਰਾਂ ਤੱਕ ਬਲੈਕਆਊਟ ਰਹਿਣ ਵਾਲਾ ਹੈ। ਅੰਮ੍ਰਿਤਸਰ ਦੇ ਵਿੱਚ ਰਾਤ ਅੱਠ ਤੋਂ ਸਾਢੇ ਅੱਠ ਵਜੇ ਤੱਕ ਬਲੈਕਆਊਟ ਰਹੇਗਾ ਔਰ ਪ੍ਰਸ਼ਾਸਨ ਦੇ ਵੱਲੋਂ ਲੋਕਾਂ ਤੋਂ ਸਹਿਯੋਗ ਦੀ ਜਿਹੜੀ ਅਪੀਲ ਕੀਤੀ ਗਈ ਹੈ। ਆ ਤਾਂ ਜਲੰਧਰ ਦੇ ਵਿੱਚ ਸਾਢੇ ਨੌ ਵਜੇ ਤੋਂ ਲੈ ਕੇ ਦਸ ਵਜੇ ਤੱਕ ਬਲੈਕਆਊਟ ਰਹੇਗਾ। ਬਰਨਾਲਾ 'ਚ ਸਾਢੇ ਅੱਠ ਤੋਂ ਨੌ ਵਜੇ ਤੱਕ ਬਲੈਕਆਊਟ ਰਹਿਣ ਵਾਲਾ ਹੈ। ਗੁਰਦਾਸਪੁਰ ਦੇ ਵਿੱਚ ਰਾਤ ਅੱਠ ਵਜੇ ਤੋਂ ਸਾਢੇ ਅੱਠ ਵਜੇ ਤੱਕ ਰਹਿਣ ਵਾਲਾ ਹੈ। ਫਿਰੋਜ਼ਪੁਰ ਸ਼ਹਿਰ ਤੇ ਛਾਉਣੀ ਨੌ ਤੋਂ ਸਾਢੇ ਨੌ ਵਜੇ ਤੱਕ ਬਲੈਕਆਊਟ ਰਹੇਗਾ। ਤਾਂ ਡਿਪਟੀ ਕਮਿਸ਼ਨਰਾਂ ਦੇ ਵੱਲੋਂ ਨੋਟੀਫਿਕੇਸ਼ਨ ਨੇ ਜਿਹੜੇ ਜਾਰੀ ਕੀਤੇ ਗਏ ਨੇ। ਤਾਂ ਲਗਾਤਾਰ ਅਪੀਲ ਹੈ ਜਿਹੜੀ ਕੀਤੀ ਜਾ ਰਹੀ ਹੈ, ਲੋਕਾਂ ਤੋਂ ਸਹਿਯੋਗ ਮੰਗਿਆ ਜਾ ਰਿਹਾ ਹੈ, ਲੋਕਾਂ ਨੂੰ ਇੱਕ ਵਾਰ ਫਿਰ ਤੋਂ ਟ੍ਰੇਨ ਕੀਤਾ ਜਾ ਰਿਹਾ ਕਿ ਜੇਕਰ ਭਾਰਤ ਪਾਕਿਸਤਾਨ ਵਿਚਾਲੇ ਜਿਹੜਾ ਮਾਹੌਲ ਤਣਾਅਪੂਰਵਕ ਬਣਦਾ, ਫਿਰ ਤੋਂ ਹਮਲੇ ਹੁੰਦੇ ਨੇ ਤਾਂ ਆਪਣੇ ਆਪ ਨੂੰ ਬਚਾਓ ਕਿਵੇਂ ਕਰਨਾ ਹੈ। ਤਾਂ ਬਿਲਕੁਲ ਤੁਹਾਨੂੰ ਘਬਰਾਉਣ ਦੀ ਕੋਈ ਲੋੜ ਨਹੀਂ ਹੈ, ਕੋਈ ਜੰਗ ਨਹੀਂ ਲੱਗਣ ਵਾਲੀ ਹੈ, ਸਗੋਂ ਇੱਕ ਵਾਰ ਲੋਕਾਂ ਨੂੰ ਸੁਚੇਤ ਕੀਤਾ ਜਾ ਰਿਹਾ ਹੈ ਕਿ ਆਪਣੇ ਆਪ ਦਾ ਤੁਸੀਂ ਬਚਾਅ ਜਿਹੜਾ ਕਿਵੇਂ ਕਰ ਸਕਦੇ ਹੋ।